ਭੈਣ ਜੀ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਪਹਿਲੇ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਨਾਮ ਆਰਤੀ ਹੈ, ਮੈਂ ਪਿੰਡ ਸੰਘੋਰ ਦੀ ਰਹਿਣ ਵਾਲੀ ਹਾਂ ਤੇ ਮੈਨੂੰ ਪਿੰਡ ਵਾਲਿਆਂ ਨੇ ਮਾਣ ਬਖਸ਼ਿਆ, ਮੈਨੂੰ ਪਿਆਰ ਨਾਲ ਉਹਨਾਂ ਨੇ ਸਹਿਮਤੀ ਨਾਲ ਬਣਾਇਆ ਵਾ। ਤੇ ਸਾਡੇ ਪਿੰਡ ਕੋਈ ਇਹਦਾ ਨਾ ਦੋਹਰਾਪਨ ਨਹੀਂ ਹੈਗਾ, ਸਾਰੇ ਇੱਕ ਨੇ। ਜਿਹੜਾ ਕੰਮ ਰਹਿੰਦੇ ਨੇ, ਜਿਹੜੇ ਹੋ ਗਏ ਆ ਤੇ ਠੀਕ ਹੈ, ਜਿਹੜੇ ਰਹਿੰਦੇ ਉਹ ਅਸੀਂ ਰਲ ਮਿਲ ਕੇ ਸਾਰੇ ਕਰਾਂਗੇ।
ਸੋ ਪਿਛਲੀ ਟਰਮ ਦੇ ਵਿੱਚ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਸੀ ਜੋ ਹੁਣ ਤੁਹਾਡੀ ਅਗਵਾਈ ਦੇ ਵਿੱਚ ਪੂਰੇ ਕਰਾਏ ਜਾਣ?
ਹਾਂਜੀ, ਜਿੱਦਾਂ ਨਾਲੀਆਂ ਦੇ ਰਹਿ ਗਏ ਦੇ ਸੀ ਥੋੜ੍ਹੇ ਜਿਹੇ, ਤੇ ਮੜੀਆਂ ਦਾ ਕੰਮ ਥੋੜ੍ਹਾ ਜਿਹਾ ਰਹਿ ਗਿਆ ਦਾ ਸੀ, ਤੇ ਇਹ ਛੱਪੜ ਛੁੱਪੜ ਦਾ ਰਹਿ ਗਿਆ ਦਾ ਸੀ। ਅੱਧਾ ਕੰਮ ਹੋ ਗਿਆ ਤੇ ਅੱਧਾ ਰਹਿ ਗਿਆ ਸੀ ਨਾ, ਉਹ ਹੁਣ ਜਿਹੜਾ ਅਸੀਂ ਵੀ ਮਤਲਬ ਚਾਲੂ ਕਰ ਦਿੱਤੇ ਦੇ ਆ। ਕੁਛ ਹੁੰਦੇ ਪਏ ਆ ਤੇ ਕੁਛ ਹੋਣੇ ਆ।
ਸਫਾਈ ਕਰਾਤੀ ਹੈ।
ਹਾਂਜੀ, ਛੱਪੜ ਦੀ ਸਾਰੀ ਸਫਾਈ ਸਫੂਈ ਹੋ ਗਈ ਦੀ ਹੈ।
ਜੀ, ਤੁਸੀਂ ਆਮ ਦੇਖਿਆ ਹੋਏਗਾ ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ ਤਾਂ ਫੁੱਲ ਬੂਟੇ ਲੱਗੇ ਹੁੰਦੇ ਆ, ਲਾਈਟਾਂ ਲੱਗੀਆਂ ਹੁੰਦੀਆਂ ਨੇ। ਸੋ ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ। ਸੋ ਬੱਚਿਆਂ ਵਾਸਤੇ ਪਲੇਗਰਾਉਂਡ ਹੁੰਦੀ ਆ, ਓਪਨ ਜਿਮ ਹੁੰਦੀ ਆ, ਝੂਲੇ ਲੱਗੇ ਹੁੰਦੇ ਨੇ, ਇੱਕ ਲਾਇਬ੍ਰੇਰੀ ਹੁੰਦੀ ਆ, ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇਦਾਂ ਦੀ ਸਰਕਾਰ ਵੱਲੋਂ ਫੈਸਿਲਿਟੀ ਹੈਗੀ?
ਨਹੀਂ ਹੈਗੀ, ਹੋਣੀ ਚਾਹੀਦੀ, ਪਰ ਸਾਡੇ ਪਿੰਡ ਦੀ ਜਿਹੜੀ ਪੰਚਾਇਤ ਦੀ ਜਗ੍ਹਾ ਉਹ ਹੈ ਨਹੀਂ, ਜਿਹਦੇ ਕਰਕੇ ਸਾਨੂੰ ਇਹ ਸਹੂਲਤਾਂ ਤੋਂ ਅਸੀਂ ਵਾਂਝੇ ਰਹੇ ਨੇ। ਨਾ ਸਾਡੇ ਪਿੰਡ ਬੱਚਿਆਂ ਵਾਸਤੇ ਖੇਡਣ ਨੂੰ ਗਰਾਊਂਡ ਹੈ, ਨਾ ਹੀ ਲਾਇਬ੍ਰੇਰੀ ਹੈ। ਸਕੂਲ ਹੈ, ਉਹ ਵੀ ਉਨੇ ਕੁ ਦਾਇਰੇ 'ਚ ਹੈ, ਜਿਹੜੇ ਵਿੱਚ ਬੱਚੇ ਉੱਥੇ ਹੀ ਰਹਿੰਦੇ ਨੇ, ਉਹ ਵੀ ਨਹੀਂ ਇੰਨਾ ਵੱਡਾ ਹੈਗਾ।
ਸੋ ਸਹੂਲਤਾਂ ਪੱਖੋਂ ਵਾਂਝਾ ਵਾ ਪਿੰਡ, ਮਤਲਬ ਸਰਕਾਰ ਨੂੰ ਧਿਆਨ ਦੇਣ ਦੀ ਲੋੜ ਹੈਗੀ ਇਸ ਪਿੰਡ ਵੱਲ।
ਧਿਆਨ ਦੇਣ ਦੀ ਲੋੜ ਹੈ। ਇੱਕ ਤਾਂ ਨੀਵਾਂ ਬੜਾ ਹੈ, ਪਿੱਛੇ ਪੈ ਜਾਂਦਾ ਥੋੜ੍ਹਾ, ਇਹਨੂੰ ਅੱਗੇ ਲਿਆਉਣ ਦੀ ਲੋੜ ਹੈ। ਤੇ ਜਦੋਂ ਨਾਲੇ ਕੋਈ ਕੰਮ ਕਰਦੇ ਆ ਤੇ ਥੋੜ੍ਹੇ ਜਿਹੇ ਪਿੰਡ ਵਿੱਚ ਥੋੜ੍ਹੇ ਬਹੁਤੇ ਬੰਦੇ ਕੋਈ ਇਦਾਂ ਦੇ ਹੁੰਦੇ ਆ ਤੇ ਮਤਲਬ ਕੰਮ ਨਹੀਂ ਹੋਣ ਦਿੰਦੇ, ਫਿਰ ਉਹਦੇ ਵਿੱਚ ਪਿੰਡ ਦਾ ਵਿਕਾਸ ਕਿੱਦਾਂ ਕਰਾਂਗੇ ਅਸੀਂ? ਵਿਕਾਸ ਤੇ ਤਾਂ ਹੀ ਹੋਊਗਾ ਜੇ ਸਾਰੇ ਰਲਾਂਗੇ ਤੇ। ਸਾਡੇ ਕੱਲਿਆਂ ਨਾਲ ਤਾਂ ਹੋਣਾ ਨਹੀਂ ਹੈ, ਵਿੱਚ ਜਿਹੜੇ ਇੱਕ ਦੋ ਜਣੇ ਰਹਿ ਜਾਂਦੇ, ਉੱਥੋਂ ਆਣ ਕੇ ਥੋੜ੍ਹਾ ਜਿਹਾ ਹੋ ਜਾਂਦਾ, ਉੱਦਾਂ ਸਾਡਾ ਪਿੰਡ ਸਾਰੇ ਸਹੀ ਨੇ।
ਜੀ। ਸਰਪੰਚ ਸਾਹਿਬ, ਕੱਚੇ ਕੋਠਿਆਂ ਗ੍ਰਾਂਟਾਂ ਆਈਆਂ ਪਿੰਡਾਂ 'ਚ, ਨਵੇਂ ਫਾਰਮ ਅਪਲਾਈ ਕੀਤੇ ਗਏ ਆ। ਆਪ ਜੀ ਦੇ ਪਿੰਡ 'ਚ ਕਿੰਨੇ ਕੱਚੇ ਕੋਠਿਆਂ ਗ੍ਰਾਂਟ ਆਈ ਆ, ਕਿੰਨੇ ਨਵੇਂ ਅਪਲਾਈ ਕੀਤੇ ਗਏ ਆ?
ਦੋ ਪਹਿਲੇ ਬੜੇ ਕੋਈ 2-3 ਸਾਲ ਪਹਿਲਾਂ ਦੋ ਭਰੇ, ਜਿਨ੍ਹਾਂ ਵਿੱਚੋਂ ਦੋ ਹੀ ਆਏ ਆ। ਤੇ ਹੁਣ ਅਸੀਂ ਭਰ ਕੇ ਦਿੱਤੇ ਆ ਜਿਹੜੇ, ਹਜੇ ਉਹਨਾਂ ਵਿੱਚੋਂ ਕੋਈ ਹਜੇ ਨਹੀਂ।
40 ਮਕਾਨ।
ਹਾਂ, 40 ਕੁ ਬਣਾ ਕੇ ਭੇਜੀ ਆ ਲਿਸਟ, ਜਿਨ੍ਹਾਂ ਵਿੱਚੋਂ ਹਜੇ ਕੋਈ ਹੈ, ਕੱਚੇ ਕੋਠੇ ਰਹਿੰਦੇ ਨੇ ਥੋੜ੍ਹੇ ਥੋੜ੍ਹੇ, ਮੇਨ ਮੇਨ ਹੈ ਵਾ, ਛੱਤਾਂ ਵਾਲੇ ਵੀ ਹੈ ਨੇ।
ਕੱਚੇ ਤੇ ਰਿਪੇਅਰ।
ਹਾਂ, ਰਿਪੇਅਰ।
ਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਸੋ ਨਜਾਇਜ਼ ਨਾਂ ਕਿਤੇ ਨਾ ਕਿਤੇ ਤੁਸੀਂ ਆਮ ਸੁਣਿਆ ਹੈਗਾ ਪੈ ਜਾਂਦੇ ਆ। ਤਾਂ ਕੀ ਤੁਹਾਡੀ ਅਗਵਾਈ ਵਿੱਚ ਕਿਵੇਂ ਉਪਰਾਲਾ ਕੀਤਾ ਜਾਏਗਾ? ਕੀ ਤੁਹਾਨੂੰ ਲੱਗਦਾ ਕਿ ਯੋਗ ਲੋਕ ਦਿੱਤਾ ਗਿਆ ਰੁਜ਼ਗਾਰ?
ਦਿੱਤਾ ਜਾਵੇ, ਦਿੱਤਾ ਜਾਵੇ। ਪਿੰਡ 'ਚ ਲੋਕਾਂ ਨੂੰ ਕੰਮ ਮਿਲੇਗਾ ਤਾਂ ਲੋਕੀ ਅੱਗੇ ਵਧਣਗੇ। ਜੇ ਆਪਣੇ ਪਿੰਡ 'ਚ ਹੀ ਕੰਮ ਮਿਲ ਜਾਏਗਾ ਤਾਂ ਬਾਹਰ ਲੋਕੀ ਜਾਣਗੇ ਨਹੀਂ। ਜਦੋਂ ਪਿੰਡ 'ਚ ਨਹੀਂ ਕੰਮ ਮਿਲਦਾ, ਲੋਕੀ ਫਿਰ ਬਾਹਰ ਚਲ ਜਾਂਦੇ।
ਆਪ ਜੀ ਦੇ ਪਿੰਡ 'ਚ ਕਿ ਨਰੇਗਾ ਦਾ ਕੰਮ ਚੱਲ ਰਿਹਾ?
ਵੈਸੇ ਤੇ ਚੱਲ ਤੇ ਰਿਹਾ, ਪਰ ਅੱਗੇ ਨਹੀਂ ਕੋਈ ਆਂਦਾ ਨਰੇਗਾ, ਕਿਉਂਕਿ ਉਹਦੀ ਦਿਹਾੜੀ ਬੜੀ ਥੋੜ੍ਹੀ ਆ, ਜਿਹਦੇ ਕਰਕੇ ਘਰ ਦਾ ਖਰਚਾ ਨਹੀਂ ਚੱਲਦਾ। ਫਿਰ ਅਗਲੇ ਬਾਹਰ ਜਾਂਦੇ ਆ।
ਛੱਪੜ ਦੀ ਸਫਾਈ ਕੀਤੀ ਹੈ ਨਰੇਗਾ।
ਹਾਂਜੀ, ਜੇ ਦਿਹਾੜੀ ਵੱਧ ਹੋਏਗੀ ਤੇ ਫਿਰ ਪਿੰਡ ਵਾਲੇ ਲੋਕੀ ਬਾਹਰ ਨਹੀਂ ਜਾਣਗੇ, ਏਦਾਂ ਫਿਰ ਦਿਹਾੜੀ ਘੱਟ ਕਰਕੇ ਬਾਹਰ ਚਲ ਜਾਂਦੇ।
ਸੋ ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਆ, ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣਦੇ, ਗਰੀਬ ਤੀਕਾਂ ਰਾਸ਼ਨ ਨਹੀਂ ਪਹੁੰਚਦਾ। ਤੇ ਉਹ ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਇੱਦਾਂ ਦੀ ਸਮੱਸਿਆ ਹੈਗੀ ਹੈ?
ਵੈਸੇ ਤਾਂ ਸਾਡੇ ਪਿੰਡ ਇਹੋ ਜਿਹੀ ਸਮੱਸਿਆ ਨਹੀਂ ਹੈ। ਸਾਡੇ ਪਿੰਡ ਕੋਈ ਹੋਏਗਾ ਜਿਹਨੂੰ ਕਾਰਡ, ਮਤਲਬ ਦਾਣਾ ਪਾਣੀ ਨਹੀਂ ਮਿਲਦਾ, ਸਾਰਿਆਂ ਨੂੰ ਮਿਲਦਾ ਵਾ। ਉਹ ਬਸ ਉਹੀ ਰਹਿ ਜਾਂਦੇ ਜਿਹੜੇ ਆਪਣੇ ਹੰਕਾਰ 'ਚ ਰਹਿੰਦੇ ਆ ਵੀ ਅਸੀਂ ਕਿਸੇ ਦੇ ਓਝੀ ਨਹੀਂ ਹੋਣਾ, ਬਾਕੀ ਸਾਰੇ ਪਿੰਡ ਨੂੰ ਮਿਲਦਾ ਵਾ।
10 ਕਾਰਡ ਹੋਰ ਬਣਦੇ।
ਔਰ ਸਰਪੰਚ ਸਾਹਿਬ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਸਾਡੇ ਪਿੰਡ ਵੀ ਇਹ ਮਾਹੌਲ ਤੇ ਸਾਰਾ ਠੀਕ ਹੀ ਹੈ, ਐਦਾਂ ਦਾ ਹੈ ਨਹੀਂ ਸਾਡੇ ਪਿੰਡ ਮਾਹੌਲ, ਪਰ ਬਾਹਰ ਬੜਾ ਵਾ। ਬਾਹਰ ਵੱਲ ਦੇਖੋ ਫਿਰ ਡਰ ਲੱਗਦਾ ਵਾ ਵੀ ਜਿਹੜਾ ਇਹ ਨਸ਼ੇ ਆ, ਨਸ਼ਿਆਂ ਤੋਂ ਜਵਾਨ ਪੁੱਤ ਜਿੱਦਾਂ ਮਰ ਜਾਂਦੇ ਆ, ਮਾਵਾਂ ਤਾਂ ਵੀ ਵਿਚਾਰੀਆਂ ਰੋਂਦੀਆਂ, ਬੱਚੇ ਰੁਲ ਜਾਂਦੇ, ਜਨਾਨੀਆਂ ਰੁਲ ਜਾਂਦੀਆਂ। ਫਿਰ ਐਂਡ ਤੇ ਕੀ ਕਰਨਾ, ਲੋਕਾਂ ਦੇ ਘਰਾਂ ਦੇ ਭਾਂਡੇ ਹੀ ਮਾਂਜਣੇ, ਆਪਣੇ ਬੱਚੇ ਤੇ ਪਾਲਣੇ ਹੀ ਪਾਲਣੇ। ਪਰ ਸਾਡੇ ਪਿੰਡ ਬਾਬਾ ਜੀ ਦੀ ਕਿਰਪਾ ਹੀ ਹੈ ਤੇ ਇਹੋ ਜਿਹਾ ਨਹੀਂ ਹੈ।
ਮਤਲਬ ਬਿਲਕੁਲ ਠੀਕ ਪਿੰਡ ਆ।
ਹਾਂਜੀ, ਬਿਲਕੁਲ।
ਕੋਈ ਕਿਸੇ ਤਰ੍ਹਾਂ ਦਾ ਚਿੱਟੇ ਵਾਲਾ?
ਨਾ, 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 ਕੋਈ ਨਹੀਂ ਹੈਗਾ ਜੀ।
ਜੀ। ਉਹ ਕਹਿੰਦਾ ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ 'ਚ ਸਟਾਫ ਦੀ ਕਮੀ ਆ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਹੈ?
ਹਾਂਜੀ, ਸਕੂਲ ਵਿੱਚ ਮੈਡਮਾਂ ਥੋੜ੍ਹੀਆਂ ਨੇ ਤੇ ਬੱਚੇ ਜ਼ਿਆਦਾ ਹੁੰਦੇ ਨੇ। ਜੇ ਮੈਡਮਾਂ ਜ਼ਿਆਦਾ ਹੋਣਗੀਆਂ, ਬੱਚਿਆਂ ਵੱਲ ਜ਼ਿਆਦਾ ਧਿਆਨ ਦਿੱਤਾ ਜਾਏਗਾ। ਬੱਚੇ ਮੈਡਮਾਂ ਘੱਟ ਹੋਣ ਕਰਕੇ ਬੱਚੇ ਘਰ ਨੂੰ ਦੌੜ ਜਾਂਦੇ। ਤੇ ਜੇ ਸਟਾਫ ਪੂਰਾ ਹੈਗਾ ਤੇ ਮੈਡਮ ਬੱਚੇ ਘਰ ਕਿੱਦਾਂ ਜਾਣਗੇ?
ਸਕੂਲ 'ਚ ਤਿੰਨ ਮਾਸਟਰ ਨੇ।
ਹਾਂ, ਤਿੰਨ ਮਾਸਟਰ ਨੇ ਤੇ ਪੰਜਵੀਂ ਕਲਾਸ ਤੱਕ ਸਕੂਲ ਹੈ। ਕਮ ਸੇ ਕਮ ਪੰਜ ਤੇ ਮਾਸਟਰ ਹੋਣੇ ਚਾਹੀਦੇ ਇੱਕ ਇੱਕ ਕਲਾਸ ਵਿੱਚ।
ਇਹ ਕੀ ਤੁਸੀਂ ਕੋਈ ਪ੍ਰਸ਼ਾਸਨ ਤੀਕਾਂ ਕੋਈ ਅਪਰੋਚ ਕੀਤੀ ਹੈ ਕਿ ਇੱਥੇ ਸਟਾਫ ਦੀ ਕਮੀ ਹੈ, ਸਟਾਫ ਪੂਰਾ ਹੋਣਾ ਚਾਹੀਦਾ?
ਹਾਂਜੀ, ਅਸੀਂ ਤੇ ਕਹਿੰਦੇ ਥੋੜ੍ਹਾ ਸਕੂਲ ਵੀ ਸਾਡਾ ਥੋੜ੍ਹਾ ਵੱਡਾ ਹੋ ਜੇ, ਜਿੱਦਾਂ ਪੰਜਵੀਂ ਆ ਤੇ ਥੋੜ੍ਹਾ ਜਿਹਾ ਵੱਡਾ ਕਰੇ, ਏਦਾਂ ਦੂਰ ਸਕੂਲ ਜਾਣਾ ਪੈਂਦਾ ਵਾ ਬੱਚਿਆਂ ਨੂੰ, ਉਹ ਦੂਜੇ ਪਿੰਡ ਜਾਣਾ ਪੈਂਦਾ। ਇਸ ਤੇ ਹੀ ਹੋ ਜੇ ਅੱਠਵੀਂ ਤੱਕ ਤੇ ਇਹਨਾਂ ਬੱਚਿਆਂ ਨੂੰ ਚਲੋ 10ਵੀਂ ਨਹੀਂ ਤਾਂ ਅੱਠਵੀਂ ਤੱਕ ਹੀ ਕਰ ਦੇਣ।
ਜੀ ਸਰਪੰਚ ਸਾਹਿਬ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਮੈਂ ਤੁਹਾਨੂੰ ਜਿੱਦਾਂ ਪਹਿਲੇ ਵੀ ਕਿਹਾ, ਸਾਡੇ ਪਿੰਡ ਮਤਲਬ ਜਗ੍ਹਾ ਨਹੀਂ ਹੈ, ਜਿਸ ਕਰਕੇ ਅਸੀਂ ਕੋਈ ਇਹੋ ਜਿਹਾ ਜਿਮ ਨਹੀਂ ਖੋਲ੍ਹ ਸਕਦੇ। ਜੇ ਸਾਡੇ ਕੋਲ ਜਗ੍ਹਾ ਜੁਗਾ ਦਾ ਬਣੇਗਾ ਹਿਸਾਬ ਕਿਤਾਬ, ਤੇ ਅਸੀਂ ਇਹਨਾਂ ਵਾਸਤੇ ਜ਼ਰੂਰ ਕੁਛ ਕਰਾਂਗੇ, ਜਿਮ ਜੁਮ ਖੋਲਾਂਗੇ, ਜਿੰਨਾ ਆਪਣੀ ਇਹ ਨਸ਼ਿਆਂ ਵੱਲੋਂ ਉੱਧਰੋਂ ਹਟ ਕੇ ਤੇ ਆਪਣੀ ਸਿਹਤ ਵੱਲ ਧਿਆਨ ਦੇਣਗੇ, ਸਿਹਤ ਵੱਲ ਧਿਆਨ ਦੇਣਗੇ ਤੇ ਅੱਗੇ ਵਧਣਗੇ, ਅੱਗੇ ਵਧਣਗੇ ਤੇ ਸਾਡੇ ਪਿੰਡ ਦਾ ਨਾਮ ਰੋਸ਼ਨ ਹੋਏਗਾ।
ਜੀ। ਸੋ ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ, ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਉਹ ਤਾਂ ਜਿੱਥੋਂ ਤੱਕ ਹੋ ਸਕੇ ਬਾਹਰ ਨਾ ਜਾਣ ਦੇਵੇ। ਸਰਪੰਚ ਦਾ ਕੰਮ ਇਹੀ ਹੁੰਦਾ ਵੀ ਪਿੰਡ ਵਿੱਚ ਹੀ ਮੁਕਾਵੇ। ਜੇ ਸਰਪੰਚ ਦੇ ਹੁੰਦੇ ਵੀ ਬਾਹਰ ਕੇਸ ਜਾਣ ਤੇ ਫਿਰ ਸਰਪੰਚ ਦਾ ਤੇ ਕੋਈ ਫਾਇਦਾ ਨਹੀਂ। ਇਹ ਸਰਪੰਚ ਨੂੰ ਪਿੰਡ ਦਾ ਮੁਖੀਆ ਗਿਣਿਆ ਜਾਂਦਾ। ਜੇ ਮੁਖੀਆ ਹੁੰਦੇ ਹੀ ਆਪਣੇ ਪਿੰਡ ਦੇ ਵਾਸੀ ਬਾਹਰ ਨੂੰ ਜਾਣ ਤੇ ਫਿਰ ਤੇ ਉਹ ਤੇ ਨਹੀਂ ਨਾ। ਪਿੰਡ ਦੇ ਸਰਪੰਚ ਦਾ ਇਹੀ ਹੈ ਕਿ ਆਪਣੇ ਭੈਣ ਭਰਾ ਨੂੰ ਇੱਥੇ ਸਮਝਾਣ ਤੇ ਆਪਣੇ ਪਿੰਡ 'ਚ ਹੀ, ਇੱਕ ਤੇ ਸਾਡੇ ਪਿੰਡ ਦਾ ਨਾਂ ਹੋਏਗਾ ਵੀ ਉੱਥੋਂ ਦਾ ਸਰਪੰਚ ਚੰਗਾ, ਜਿਹਨੇ ਵੀ ਬਾਹਰ ਨਹੀਂ ਜਾਣ ਦਿੱਤਾ।
ਤੇ ਮਤਲਬ ਕਿ ਸੈਂਟਰ ਗਵਰਨਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ। ਹਾਂਜੀ। ਸੋ ਪਿੰਡ 'ਚ ਕਿਤੇ ਨਾ ਕਿਤੇ ਧੜੇਬੰਦੀ ਹੁੰਦੀਆਂ, ਗਰੀਬ ਤੀਕਾਂ ਪੁੱਜਦਾ ਨਹੀਂ ਹੁੰਦੀਆਂ। ਸੋ ਤੁਹਾਡੀ ਅਗਵਾਈ ਵਿੱਚ ਕਿਵੇਂ ਦੇਖਿਆ ਜਾਏਗਾ, ਕਿਵੇਂ ਉਪਰਾਲਾ ਕੀਤਾ ਜਾਏਗਾ?
ਮੈਂ ਤਾਂ ਇਹੀ ਕਹਿੰਦੀ ਹਾਂ, ਸਾਰਿਆਂ ਨੂੰ ਇੱਕੋ ਨਜ਼ਰ ਨਾਲ ਦੇਖੋ, ਦੋ ਨਹੀਂ ਹੋਣਾ ਚਾਹੀਦਾ, ਵਦੇਰਖਾ ਨਹੀਂ ਹੋਣਾ ਚਾਹੀਦਾ। ਜੇ ਆਂਦਾ ਤੇ ਸਾਰਿਆਂ ਨੂੰ ਇੱਕੋ ਜਿਹਾ ਦਿਓ, ਥੋੜਾ ਦੇ ਦਿਓ, ਥੋੜਾ ਥੋੜਾ ਦੇ ਦਿਓ, ਪਰ ਦਿਓ ਸਾਰਿਆਂ ਨੂੰ ਇੱਕੋ। ਜਿੰਨਾ ਅਸੀਂ ਪਿੰਡ ਵਿੱਚ ਵਦੇਰਖਾ ਕਰਾਂਗੇ, ਉਨਾ ਹੀ ਦੂਜੀ ਪਾਰਟੀ ਦਾ ਦਿਲ ਜਿਹੜਾ ਨਾ ਪਿੱਛੇ ਹਟੇਗਾ। ਤੇ ਜੇ ਅਸੀਂ ਸਹੀ ਚੱਲਾਂਗੇ ਤਾਂ ਉਹਨਾਂ ਨੂੰ ਆਪਣੇ ਆਪ ਸਾਡੇ ਨਾਲ ਜੁੜ ਜਾਣਾ। ਉਹਨਾਂ ਨੇ ਆਪੇ ਉਹਨਾਂ ਕਹਿਣਾ, ਜਦੋਂ ਸਰਪੰਚ ਨਹੀਂ ਕਰਦਾ ਤੇ ਅਸੀਂ ਕਿਉਂ ਕਰੀਏ? ਕੋਈ ਇੱਕ ਵਾਰੀ ਕਰੇਗਾ, ਦੋ ਵਾਰੀ ਕਰੇਗਾ। ਸਰਪੰਚ ਦਾ ਕੰਮ ਇਹੀ ਆ ਵੀ ਪਿਆਰ ਨਾਲ ਰਹਿਣਾ। ਸਰਪੰਚ ਪਿਆਰ ਨਾਲ ਚੱਲੇਗਾ ਤੇ ਅੱਗੇ ਆਪਣੇ ਆਪ ਸਾਰੇ ਚੱਲਦੇ ਰਹਿਣਗੇ।
ਸੋ ਕਿਹੜਾ ਤੁਸੀਂ ਪਹਿਲ ਦੇ ਆਧਾਰ ਤੇ ਹੁਣ ਪਿੰਡ ਵਿੱਚ ਕੰਮ ਕਰਾਉਣ ਜਾ ਰਹੇ ਹੋ ਲੋੜੀਂਦਾ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਹਾਂਜੀ, ਇਹ ਮਤਲਬ ਛੱਪੜ ਛੁੱਪੜ ਦਾ ਜਿੱਦਾਂ ਹੀ ਨਾਲੀਆਂ ਦੇ, ਕਿ ਲੋਕੀ ਜਦੋਂ ਬਾਹਰੋਂ ਆਉਂਦੇ ਸੀ ਤੇ ਨਾਲੀਆਂ ਅੱਗੇ ਡੱਕੇ ਲੱਗੇ ਦੇਖਦੇ ਲੋਕੀ ਗੱਲਾਂ ਕਰਦੇ ਸੀ। ਸਾਡਾ ਪਿਆ ਮਤਲਬ ਇਹੀ ਆ ਵੀ ਪਹਿਲੇ ਅਸੀਂ ਇਹ ਸਾਰੀਆਂ ਚੀਜ਼ਾਂ ਸਾਫ਼ ਸੁਥਰੀਆਂ ਕਰੀਏ, ਫੇਰ ਅੱਗੇ ਨੂੰ ਤੁਰੀਏ।
ਸੋ ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਂ ਤਾਂ ਇਹੀ ਕਹਿੰਦੀ ਆ ਵੀ ਬਸ ਸਲੂਕ ਨਾਲ ਰਹੋ। ਜਿੱਥੇ ਸਲੂਕ ਹੈ ਨਾ, ਉੱਥੇ ਦੂਜੇ ਬੰਦੇ ਦੀ ਕਿਸੇ ਦੀ ਲੋੜ ਨਹੀਂ ਪਈ। ਤੇ ਜਿਸ ਪਿੰਡ 'ਚ ਸਲੂਕ ਨਹੀਂ ਹੋਏਗਾ ਨਾ, ਉੱਥੋਂ ਬਾਹਰੋਂ ਵੀ ਆਣ ਕੇ ਬੋਲਣਗੇ। ਤੇ ਜੇ ਅਸੀਂ ਆਪਣੇ ਏਕਾ ਕਰਾਂਗੇ ਨਾ, ਤੇ ਕਿਸੇ ਦੀ ਹਿੰਮਤ ਨਹੀਂ ਕੋਈ ਪਿੰਡ ਵਿੱਚ ਕੋਈ ਵੀ ਕਰ। ਤੇ ਕਹਿੰਦੀ ਆ ਪਿੰਡ ਵਾਲੇ ਸਾਰੇ ਸਰਪੰਚ ਨੇ, ਤੇ ਮੈਂ ਜਿਹੜਾ ਵੀ ਕੰਮ ਕਰਾਂਗੀ ਸਾਰਿਆਂ ਦੀ ਸਹਿਮਤੀ ਨਾਲ ਕਰਾਂਗੀ ਤੇ ਰਲ ਮਿਲ ਕੇ ਕਰਾਂਗੇ, ਕੋਈ ਵੈਰ ਵਿਰੋਧ ਨਹੀਂ ਹੋਏਗਾ।